ਕੁਝ ਤਸਵੀਰਾਂ ਅਸੀਂ ਅੱਜ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੱਲਾਂਵਾਲਾ ਖਾਸ ਸੋਸ਼ਲ ਵੈਲਫੇਅਰ ਸੁਸਾਇਟੀ ਨਿਰੰਕਾਰੀ ਮਿਸ਼ਨ ਦੇ ਜਿਹੜੇ ਅਹੁਦੇਦਾਰ ਹੈ, ਅੱਜ ਇੱਥੇ ਪਹੁੰਚੇ ਹੈ। ਬਸਤੀ ਮੁੱਧ ਰੇਲਵੇ ਸਟੇਸ਼ਨ ਦੇ ਸਾਹਮਣੇ ਬਸਤੀ ਮੁੱਧ ਹੈ। ਨਿਰੰਕਾਰੀ ਮਿਸ਼ਨ ਦੇ ਜਿਹੜੇ ਟੀਮ ਹੈ, ਸਮੁੱਚੀ ਟੀਮ ਸਵੱਛ ਭਾਰਤ ਦੇ ਅਧੀਨ ਜਿਹੜਾ ਉਪਰਾਲਾ ਕਰਦੇ ਆ, ਸਮੇਂ-ਸਮੇਂ ਸਿਰ ਸਫਾਈ ਅਭਿਆਨ ਚਲਾਉਂਦੇ ਆ। ਅੱਜ ਦਾ ਜਿਹੜਾ ਸਫਾਈ ਅਭਿਆਨ ਹੈ, ਅੰਮ੍ਰਿਤ ਸਵੱਛ ਜਲ ਸਵੱਛ ਮਨ, ਧੰਨ ਨਿਰੰਕਾਰ ਮਿਸ਼ਨ ਵੱਲੋਂ ਜਿਹੜਾ ਮਾਤਾ ਸੁਦੀਕਸ਼ਾ ਜੀ ਔਰ ਕੀ ਨਾਮ ਸੀਗਾ? ਮਾਤਾ ਸੁਦੀਕਸ਼ਾ ਜੀ, ਸਤਿਗੁਰ ਮਾਤਾ ਸੁਦੀਕਸ਼ਾ ਜੀ ਦੇ ਪ੍ਰੇਰਨਾ ਸਰੋਤ ਅੱਜ ਦਾ ਜਿਹੜਾ ਬਸਤੀ ਮੁੱਧ ਦੇ ਵਿੱਚ ਸਫਾਈ ਅਭਿਆਨ ਚਲਾ ਰਿਹਾ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਸੋ ਕਰਦੇ ਹਾਂ ਗੱਲਬਾਤ, ਇੱਥੋਂ ਦੇ ਪਤਵੰਤੇ ਜਿਹੜੇ ਸੱਜਣ ਹੈ ਪਹੁੰਚੇ ਹੈ, ਸਿਆਸੀ ਅਤੇ ਗੈਰ ਸਿਆਸੀ ਸਾਰੀਆਂ ਸੰਸਥਾਵਾਂ ਇੱਥੇ ਪਹੁੰਚਦੀਆਂ ਹਨ। ਤੋ ਤੁਸੀਂ ਦੇਖ ਰਹੇ ਹੋ ਸਾਹਮਣੇ ਲਾਈਵ ਤਸਵੀਰਾਂ, ਸਾਡੇ ਸ਼ਹਿਰੀ ਵਿਕਾਸ ਪ੍ਰਧਾਨ ਸਤਪਾਲ ਜੀ ਚਾਵਲਾ, ਉਹਨਾਂ ਦੇ ਨਾਲ ਉੱਘੇ ਸਮਾਜ ਸੇਵਕ ਰੋਸ਼ਨ ਲਾਲ ਜੀ ਬਿੱਟਾ ਇਸ ਟਾਈਮ ਤੇ ਮੌਜੂਦ ਹੈ। ਸਾਡੇ ਨਾਲ ਬਲਵੀਰ ਕਾਲਾ ਜੀ ਔਰ ਗੁਰਪ੍ਰੀਤ ਜੀ। ਸੋ ਇਹਨਾਂ ਦੇ ਨਾਲ ਕਰਦੇ ਹਾਂ ਜੀ ਗੱਲਬਾਤ।
ਪਿਆਰ ਸੇ ਬੋਲੋ ਧੰਨ ਨਿਰੰਕਾਰ ਜੀ। ਅੱਜ ਸੱਚਖੰਡ ਵਾਸੀ ਬਾਬਾ ਹਰਦੇਵ ਸਿੰਘ ਜੀ, ਜਿਨ੍ਹਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦੇ ਹੋਏ ਔਰ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਮੱਲਾਂਵਾਲਾ ਜ਼ੋਨ ਦੇ ਜਿਹੜੇ ਸਾਡੇ ਮੁਖੀ ਨੇ ਸਰਦਾਰ ਬਲਵੀਰ ਸਿੰਘ ਜੀ, ਉਹਨਾਂ ਦੇ ਨਾਲ ਗੋਲਡੀ ਜੀ ਔਰ ਪ੍ਰੇਮ ਜੀ ਤੇ ਸਾਡੇ ਨਾਲ ਸਾਬਕਾ ਪ੍ਰਧਾਨ ਨਗਰ ਪੰਚਾਇਤ ਸਤਪਾਲ ਚਾਵਲਾ ਜੀ, ਜੋ ਇਹਨਾਂ ਨੇ ਉਹਨਾਂ ਦੀ ਯਾਦ ਵਿੱਚ, ਉਹਨਾਂ ਦੇ ਜਨਮ ਦਿਨ ਦੀ ਯਾਦ ਦੇ ਵਿੱਚ ਆਪਾਂ ਸਫਾਈ ਮੁਹਿੰਮ ਨੂੰ ਜਾਰੀ ਕਰਦੇ ਹਾਂ, ਸਫਾਈ ਮੁਹਿੰਮ ਕਰਦੇ ਹਾਂ, ਉਹਨੂੰ ਇਹਨਾਂ ਨੇ ਨਿਰੰਤਰ ਜਾਰੀ ਕਰਦੇ ਹੋਏ, ਰੱਖਦੇ ਹੋਏ ਅੱਜ ਬਸਤੀ ਮੁੱਧ ਦੇ ਸ਼ਮਸ਼ਾਨ ਘਾਟ ਦੀ ਅਤੇ ਨਾਲ ਹੀ ਬਸਤੀ ਮੁੱਧ ਦੇ ਨਾਲ ਵਾਟਰ ਸਪਲਾਈ ਜੋ ਉਹਨੂੰ ਵੀ ਸਫਾਈ ਦੇ ਤਹਿਤ ਲਿਆ ਹੈ ਔਰ ਬਹੁਤ ਵਧੀਆ ਕਾਰਜ ਹੋ ਰਿਹਾ ਹੈ ਔਰ ਪਰਮਾਤਮਾ ਇਹਨਾਂ ਨੂੰ, ਸਾਰੀ ਸੰਗਤ ਨੂੰ ਸਾਰੀ ਤਰੱਕੀ ਬਖਸ਼ੇ ਔਰ ਇਹਨਾਂ ਨੂੰ ਉਤਸ਼ਾਹ ਇਸੇ ਤਰ੍ਹਾਂ ਹੀ ਬਣਦਾ ਰਹੇ ਔਰ ਬਾਬਾ ਜੀ ਦੇ ਪਾਏ ਪੂਰਨਿਆਂ ਤੇ ਅਸੀਂ ਸਾਰੇ ਚੱਲਦੇ ਰਹੀਏ। ਔਰ ਅਸੀਂ ਜਿਸ ਤਰ੍ਹਾਂ ਬਲਵੀਰ ਕਾਲਾ ਜੀ ਨੇ ਕਿਹਾ ਵੀ ਜੋ ਸਾਡੇ ਹਿੰਦੁਸਤਾਨ ਦੀਆਂ ਪ੍ਰਾਪਰਟੀਆਂ ਨੇ ਸਰਕਾਰੀ, ਉਹਨਾਂ ਨੂੰ ਸਾਂਭ ਸੰਭਾਲ ਕਰਨੀ ਸਾਡਾ ਆਪਣਾ ਨਿੱਜੀ ਫਰਜ਼ ਬਣਦਾ ਹੈ। ਇਹ ਬਹੁਤ ਵਧੀਆ ਉਪਰਾਲਾ ਹੈ। ਪਰਮਾਤਮਾ ਇਹਨਾਂ ਨੂੰ ਹੋਰ ਤਾਕਤ ਬਖਸ਼ੇ ਵੀ ਇਸੇ ਤਰ੍ਹਾਂ ਹੀ ਇਹ ਨਿਰੰਤਰ ਜਾਰੀ ਰਹਿਣ। ਧੰਨ ਨਿਰੰਕਾਰ।
ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਪਿਆਰ ਸੇ ਬੋਲੋ ਜੀ, ਧੰਨ ਨਿਰੰਕਾਰ।
ਧੰਨ ਨਿਰੰਕਾਰ ਜੀ।
ਅੱਜ 23 ਫਰਵਰੀ 2025, ਸਾਡੇ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੀ ਯਾਦ ਵਿੱਚ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਾਡੇ ਸਤਿਗੁਰੂ ਮਾਤਾ ਸੁਦੀਕਸ਼ਾ ਜੀ, ਉਹਨਾਂ ਦੇ ਹੁਕਮ ਅਨੁਸਾਰ ਇੱਥੇ ਜਲ ਦੀ ਸਫਾਈ ਔਰ ਸਾਧ ਸੰਗਤ ਸ਼ਮਸ਼ਾਨ ਘਾਟ ਦੀ ਸਫਾਈ ਔਰ ਬਹੁਤ ਪ੍ਰੇਮ ਨਾਲ ਅਸੀਂ ਸੁਬਾਹ ਤੋਂ ਲੱਗੇ ਹਾਂ 7 ਵਜੇ ਤੋਂ ਔਰ 12 ਵਜੇ ਤੱਕ ਇੱਥੇ ਸਾਡੀ ਸਫਾਈ ਚੱਲੇਗੀ। ਸਾਡੇ ਗੁਰੂ ਦਾ ਇਹੀ ਉਪਦੇਸ਼ ਹੈ ਕਿ ਸ਼ਾਂਤੀ, ਸਫਾਈ ਔਰ ਸਾਡੀ ਆਪਦੀ ਜੋ ਬਿਲਡਿੰਗਾਂ ਹਨ, ਆਪਦੀ ਜੋ ਪ੍ਰਾਪਰਟੀ ਹੈ ਦੇਸ਼ ਦੀ, ਉਹਨੂੰ ਅਸੀਂ ਬਚਾ ਕੇ ਰੱਖੀਏ। ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ ਕਿ ਮਨਚੰਦਾ ਸਾਹਿਬ ਵੀ ਆਏ, ਸਾਡੇ ਕੋਲ ਇੱਥੇ ਆਏ ਹਨ ਔਰ ਪਰਮ ਪੂਜਯ ਚਾਵਲਾ ਸਾਹਿਬ ਜੀ, ਸਤਪਾਲ ਜੀ ਚਾਵਲਾ ਜੋ MC ਹਨ ਸਾਧ ਸੰਗਤ, ਉਹ ਵੀ ਇੱਥੇ ਪਧਾਰੇ ਹਨ ਔਰ ਉਹਨਾਂ ਦੇ ਨਾਲ ਰੋਸ਼ਨ ਲਾਲ ਜੀ ਬਿੱਟਾ, ਉਹ ਵੀ ਆਏ ਹਨ। ਅੱਜ ਸਾਡਾ ਸਾਰਾ ਸੇਵਾ ਦਲ ਭੈਣਾਂ ਦੇ ਰੂਪ ਵਿੱਚ, ਮਾਂ ਬੰਦਿਆਂ ਦੇ ਰੂਪ ਵਿੱਚ ਸਾਧ ਸੰਗਤ ਸਾਰਾ ਇੱਥੇ ਸੇਵਾਵਾਂ ਯੂਨੀਫਾਰਮ ਪਾ ਕੇ ਕਰ ਰਿਹਾ। ਔਰ ਇਹੀ ਅਸੀਂ ਗਾਂਹ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਜਿੱਥੇ ਵੀ ਸ਼ਹਿਰ 'ਚ ਕਿਤੇ ਸਫਾਈ ਦੀ ਲੋੜ ਪਵੇ, ਸਾਨੂੰ ਦੱਸਿਆ ਜਾਵੇ ਤੇ ਅਸੀਂ ਉੱਥੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਔਰ ਆਪਦੇ ਗੁਰੂ ਦਾ ਨਾਂ ਰੋਸ਼ਨ ਕਰਾਂਗੇ। ਪਿਆਰ ਸੇ ਬੋਲੋ।
ਅੱਜ 23 ਫਰਵਰੀ ਨੂੰ ਜਿਹੜਾ ਧੰਨ ਨਿਰੰਕਾਰ ਜੀ ਜਿਹੜਾ ਮਿਸ਼ਨ ਹੈ, ਇਹ ਬਹੁਤ ਹੀ ਵੱਡਾ ਮਿਸ਼ਨ ਹੈ। ਸਭ ਤੋਂ ਪਹਿਲਾਂ ਅਸੀਂ ਬੇਨਤੀ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ, ਸਾਰੇ ਜਣੇ ਬੋਲਦੇ ਹਾਂ, ਧੰਨ ਨਿਰੰਕਾਰ ਜੀ। ਅੱਜ ਜਿਹੜਾ ਇਹ 23 ਫਰਵਰੀ ਨੂੰ ਜਿਹੜਾ ਇਹਨਾਂ ਸਫਾਈ ਮੁਹਿੰਮ ਚਲਾਈ ਹੋਈ ਹੈ, ਇਹ ਜਿਹੜੀ ਇਹਨਾਂ ਦੇ ਸਾਡੇ ਸਾਰੇ ਆਲ ਇੰਡੀਆ ਦੇ ਗੁਰੂ ਜਾਂ ਸਾਡੇ ਕੋਈ ਵੀ ਧਰਮ ਦੇ ਜਿਹੜੇ ਮੁਖੀ ਹੁੰਦੇ ਨੇ, ਉਹਨਾਂ ਦੀ ਯਾਦ ਦੇ ਵਿੱਚ ਕਰਦੇ ਨੇ। ਜਿਹੜੇ ਧੰਨ ਨਿਰੰਕਾਰ ਜਿਹੜੇ ਮਿਸ਼ਨ ਹੈ, ਇਹ ਬਹੁਤ ਵੱਡਾ ਮਿਸ਼ਨ ਹੈ। ਇਸ ਮਿਸ਼ਨ ਦੇ ਜਿਹੜੇ ਮੁਖੀ ਬਾਬਾ ਹਰਦੇਵ ਸਿੰਘ ਜੀ, ਜਿਹੜੇ ਉਹਨਾਂ ਦੇ ਜਨਮ ਦਿਹਾੜੇ ਦੀ ਯਾਦ ਵਿੱਚ ਬੀਬੀ ਮਾਤਾ ਸੁਦੀਕਸ਼ਾ ਜੀ ਮਹਾਰਾਜ ਜੀ, ਉਹਨਾਂ ਦੀ ਪ੍ਰੇਰਨਾ ਸਦਕਾ ਇਹ ਜਿਹੜਾ ਹਰ 23 ਫਰਵਰੀ ਨੂੰ ਜਿਹੜਾ ਸਫਾਈ ਮੁਹਿੰਮ ਚਲਾਉਂਦੇ ਨੇ। ਪਿਛਲੀ ਵਾਰੀ ਇਹਨਾਂ ਨੇ 23 ਫਰਵਰੀ ਨੂੰ ਜਿਹੜਾ ਸਾਡੇ ਹਸਪੀਟਲ ਦੇ ਵਿੱਚ, ਮੱਲਾਂ ਵਾਲੇ ਦੇ ਵਿੱਚ ਮੁਹਿੰਮ ਚਲਾਈ ਸੀ ਔਰ ਸਫਾਈ ਕੀਤੀ ਸੀ। ਇਹ ਜਿਹੜਾ ਮਿਸ਼ਨ ਹੈ, ਬਹੁਤ ਹੀ ਵਧੀਆ ਉਤਸ਼ਾਹ ਨਾਲ ਤੇ ਔਰ ਸੰਗਤ ਦੀ ਜਿਹੜੀ ਇਹ ਪ੍ਰੇਰਨਾ ਹੈ ਜਾਂ ਵੱਡਿਆਂ ਦੀ ਜਿਹੜੀ ਗੁਰੂ ਸਾਹਿਬ ਦੀ ਪ੍ਰੇਰਨਾ, ਉਹਨਾਂ ਦੇ ਪੂਰਨੇ ਉੱਤੇ ਚੱਲਦੀ ਹੈ ਅਤੇ ਇਹ ਜਿਹੜਾ ਇਹ ਸਫਾਈ ਦਾ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੋਈ ਹੈ। ਤੇ ਬਸ ਅਸੀਂ ਬਲਵੀਰ ਸਿੰਘ ਜੀ, ਜਿਹੜੇ ਕਾਲਾ ਜੀ ਔਰ ਗੋਲਡੀ ਜੀ, ਜਿਹੜੇ ਇਸ ਸੰਸਥਾ ਦੇ ਮੱਲਾਂ ਵਾਲੇ ਦੇ ਮੁਖੀ ਨੇ ਜਾਂ ਹੋਰ ਵੀ ਮੁਖੀ ਨੇ, ਇਹਨਾਂ ਦਾ ਸਾਡੇ ਮੱਲਾਂ ਵਾਲੇ ਨੂੰ ਬਹੁਤ ਹੀ ਸਹਿਯੋਗ ਹੈ, ਜਿਹੜਾ ਇਹ ਸਫਾਈ ਦਾ ਕੰਮ ਜਿਹੜਾ ਇਹ ਕਰਦੇ ਨੇ। ਅੱਜ ਜਿਹੜਾ ਇਹ ਸਫਾਈ ਦਾ ਕੰਮ ਇਹ ਮੁੱਧ ਬਸਤੀ ਜਿਹੜੀ ਸਾਡੀ ਵਾਰਡ ਨੰਬਰ 9 ਹੈ, ਉਹਦੇ ਵਿੱਚ ਸ਼ਮਸ਼ਾਨ ਘਾਟ ਵਿੱਚ ਕਰ ਰਹੇ ਨੇ। ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਅਸੀਂ ਸਾਰੇ ਮਿਸ਼ਨ ਵੱਲੋਂ ਧੰਨ ਨਿਰੰਕਾਰ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਬਹੁਤ ਹੀ ਅਸੀਂ ਸਤਿਕਾਰਯੋਗ ਇਹਨਾਂ ਬਾਬਾ ਜੀ ਤੇ ਇਹਨਾਂ ਦੇ ਮਾਤਾ ਜੀ ਦੇ ਪੂਰਨਿਆਂ ਦੇ ਉੱਤੇ ਚੱਲਦੇ ਹਾਂ, ਸਾਰੀ ਸੰਗਤ ਚੱਲਦੀ ਹੈ। ਧੰਨ ਨਿਰੰਕਾਰ ਜੀ।